ਤੇ ਮੈਨੂੰ ਅੱਜ ਯਾਦ ਆ ਰਹੀ ਹੈ ਬਾਬਾ ਅਤਰ ਸਿੰਘ ਜੀ ਦੀ ਗੱਲ, ਉਹਨਾਂ ਦੇ ਜੀਵਨ ਦੀ ਘਟਨਾ ਹੈ। ਮੇਰਾ ਖਿਆਲ ਲੁਧਿਆਣੇ ਨੇੜੇ ਦੀਵਾਨ ਲੱਗਾ ਤੇ ਉਹਨਾਂ ਬੈਠਿਆਂ ਇੰਨੀ ਕੁ ਗੱਲ ਕਹਿ ਦਿੱਤੀ ਵੀ ਬੱਚੀ ਤੇ ਬੱਚੇ ਦਾ ਰਿਸ਼ਤਾ ਕਰਨ ਲੱਗਿਆਂ ਚੰਗਾ ਹੋਵੇ ਤੇ ਦੋਨੋਂ ਪਰਿਵਾਰ ਬੱਚੀ ਤੇ ਬੱਚੇ ਨੂੰ ਮਿਲਾ ਕੇ ਵੀ ਗੱਲ ਕਰ ਲੈਣ। ਪਿੰਡ 'ਚ ਵਿਰੋਧ ਹੋਇਆ, ਉਹਨਾਂ ਕਿਹਾ ਕਿਹੜੇ ਪਾਸੇ ਸਾਨੂੰ ਤੋਰਦੇ ਪਏ ਨੇ। ਉਹਨਾਂ ਤੁਰਦਿਆਂ ਇੱਕ ਗੱਲ ਕਹੀ ਸੀ, ਅੱਜ ਇਹ ਨਹੀਂ, ਸੱਚੀ ਤੁਸੀਂ ਇਹ ਪੀ ਐਚ ਡੀ ਕੀਤੀ ਉਹਨਾਂ ਦੇ ਜੀਵਨ ਤੇ, ਪਟਿਆਲਾ ਯੂਨੀਵਰਸਿਟੀ ਨੇ ਕਿਤਾਬ ਛਾਪੀ। ਉਹ ਜਦੋਂ ਕਿਹਾ ਜੀ ਵਿਰੋਧ ਕੀਤਾ, ਤੁਸੀਂ ਸੰਤ ਹੋ ਕੇ ਕਿਹੜੀਆਂ ਗੱਲਾਂ ਕਰਦੇ ਹੋ? ਉਹਨਾਂ ਨੇ ਕਿਹਾ ਗੱਲ ਮੇਰੀ ਚੇਤੇ ਰੱਖਿਓ, ਅੱਜ ਮੈਂ ਇੰਨੀ ਕਿਹਾ ਕਿ ਬੱਚੀ ਬੱਚੇ ਨੂੰ ਪੁੱਛ ਲਿਓ, ਸਮਾਂ ਆਏਗਾ ਤੁਹਾਡੇ ਤੋਂ ਬੱਚੀ ਬੱਚੇ ਵੀ ਨਹੀਂ ਪੁੱਛਣਾ ਕਰਨਾ। ਮੈਂ, ਮੈਂ ਲਿਖਤੀ ਮੇਰੇ ਕੋਲ ਪ੍ਰੋ- ਅਹ ਮੈਂ ਅਰਜ਼ ਕੀਤੀ, ਐਵੇਂ ਨਹੀਂ ਕਿ ਖੱਬੀ ਸੱਜੀ ਗੱਲ। ਬੱਚੀ ਦਾ ਰਿਸ਼ਤਾ ਹੋ ਗਿਆ ਤੇ ਕਈ ਵਾਰੀ ਯਾਦ ਰੱਖਿਓ, ਚਾਹੇ ਸਾਡੇ ਬਜ਼ੁਰਗਾਂ ਦੀ ਪੁਰਾਣੇ ਲੋਕ ਅਨਪੜ੍ਹਤਾ ਕਹਿਣ, ਪਰ ਉਹਨਾਂ ਦੀ ਅਨਪੜ੍ਹਤਾ ਵੀ ਅੱਜ ਦੇ ਗਿਆਨ ਨਾਲੋਂ ਬੜੀ ਉੱਚੀ ਸੀ।